ਤੁਸੀਂ ਕਿਸੇ ਵੀ ਕਸਟਮਰ ਦਾ ਜਾਂ ਤੁਸੀਂ ਆਪਣਾ ਬਣਾ ਰਹੇ ਹੋਗੇ ਗਰਾਰਾ, ਤੁਸੀਂ ਉਹਨੂੰ ਗੋਲ ਦੇ ਵਿੱਚ ਇਸ ਤਰੀਕੇ ਨਾਲ ਨਾਪ ਲਾਓਗੇ। ਦੇਖੋ ਰਾਊਂਡ ਦੇ ਵਿੱਚ ਕਿੰਨਾ ਕੁ ਤੁਸੀਂ ਲੂਜ਼ ਪਹਿਨਣਾ ਜਾਂ ਟਾਈਟ ਪਹਿਨਣਾ, ਤੁਸੀਂ ਉਸ ਤਰੀਕੇ ਦੇ ਨਾਲ ਇਹਨੂੰ ਨਾਪ ਲਓਗੇ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਗਰਾਰਾ, ਜੋ ਕਿ ਆਪਾਂ ਗਰਾਰਾ ਸੂਟ ਵੀ ਬੋਲ ਦਿੰਦੇ ਆਂਗੇ। ਫਿਲਹਾਲ ਤੁਹਾਨੂੰ ਆਪਾਂ ਅੱਜ ਗਰਾਰੇ ਦੀ ਕਟਿੰਗ ਬਾਰੇ ਦੱਸਾਂਗੇ ਵੀ ਤੁਸੀਂ ਜਿਹੜਾ ਉੱਪਰ ਵਾਲਾ ਪਾਰਟ ਆ ਉਹ ਕਿੰਨਾ ਲੈਣਾ, ਲੈਂਥ ਦੇ ਹਿਸਾਬ ਨਾਲ ਤੁਸੀਂ ਕਿੰਨਾ ਲੈ ਸਕਦੇ ਹੋ ਤੇ ਨੀਚੇ ਵਾਲਾ ਪਾਰਟ ਤੁਸੀਂ ਕਿਸ ਤਰੀਕੇ ਨਾਲ ਲੈਣਾ ਹੋਊਗਾ। ਪੂਰੀ ਪ੍ਰੋਪਰ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਇਲਾਸਟਿਕ ਪਾਵਾਂਗੇ ਆਪਾਂ ਇਹਦੇ ਉੱਪਰ, ਤੁਸੀਂ ਅੱਗੇ ਬੈਲਟ ਪਿੱਛੇ ਇਲਾਸਟਿਕ ਵੀ ਕਰ ਸਕਦੇ ਹੋ। ਫਿਲਹਾਲ ਆਪਾਂ ਤੁਹਾਨੂੰ ਰਾਊਂਡ ਇਲਾਸਟਿਕ ਦੇ ਵਿੱਚ ਦੱਸਾਂਗੇ ਵੀ ਉਹਦੀ ਕਟਿੰਗ ਤੁਸੀਂ ਕਿਸ ਤਰੀਕੇ ਨਾਲ ਕਰਨੀ ਆ। ਸਭ ਤੋਂ ਪਹਿਲਾਂ ਤੁਹਾਨੂੰ ਨਾਪ ਦੱਸਾਂਗੇ ਉਹਦਾ, ਆਪ ਨੂੰ ਕੀ ਕੀ ਨਾਪ ਚਾਹੀਦਾ ਗਾ। ਹਾਂਜੀ, ਦੇਖੋ ਆਪਣੇ ਕੋਲੇ ਜਦੋਂ ਵੀ ਆਪਾਂ ਗਰਾਰੇ ਦਾ ਨਾਪ ਲੈਣਾ ਹੋਵੇ ਜਾਂ ਆਪਾਂ ਗਰਾਰਾ ਬਣਾ ਰਹੇ ਹਾਂ ਤਾਂ ਤੁਹਾਨੂੰ ਕਿੰਨੀਆਂ ਚੀਜ਼ਾਂ ਦੀ ਜ਼ਰੂਰਤ ਪਊਗੀ। ਸਭ ਤੋਂ ਪਹਿਲਾਂ ਆਪਣੇ ਕੋਲੇ ਦੇਖੋ ਲੈਂਥ ਜ਼ਰੂਰੀ ਆ ਵੀ ਕਿੰਨੀ ਇੰਚ ਲੈਂਥ ਆ। ਟੋਟਲ ਆਪਣੇ ਕੋਲੇ ਗਰਾਰੇ ਦੀ ਲੈਂਥ ਹੈਗੀ ਆ 36 ਇੰਚ ਹੈਗੀ। ਆਪਾਂ ਨੇ ਜਿਹੜਾ ਉੱਪਰ ਵਾਲਾ ਪਾਰਟ ਆ ਇਹ ਤੁਸੀਂ ਹਾਈਟ ਦੇ ਹਿਸਾਬ ਨਾਲ ਵੀ ਕਰ ਸਕਦੇ ਹੋਗੇ। ਜੇ ਤੁਸੀਂ ਮੰਨ ਲਓ ਖੁਦ ਦਾ ਨਾਪ ਲੈ ਕੇ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਕੀ ਕਰਨਾਗਾ, ਜਿਹੜਾ ਆਪਣਾ ਮੰਨ ਲਓ ਆਪਾਂ ਗੋਡੇ ਤੋਂ ਉੱਪਰ ਨਾਪ ਲੈਣਾ ਹੁੰਦਾਗਾ, ਕਿਉਂਕਿ ਜਿਹੜਾ ਆਪਣਾ ਜੋੜ ਹੁੰਦਾ ਜੇ ਗੋਡੇ ਤੋਂ ਨੀਚੇ ਚਲਿਆ ਜਾਊਗਾ ਤਾਂ ਆਪਾਂ ਨੂੰ ਮੰਨ ਲਓ ਐਂ ਲੱਗਦਾ ਰਹਿੰਦਾ ਵੀ ਰੜਕਦਾ ਜਾਂ ਇਰੀਟੇਟ ਜੇ ਹੁੰਦਾ ਰਹਿੰਦਾ ਆਪਾਂ ਨੂੰ। ਜਦੋਂ ਵੀ ਤੁਸੀਂ ਨਾਪ ਲੈ ਰਹੇ ਹੋਗੇ ਤਾਂ ਆਪਣੀ ਜਿਹੜੀ ਗੋਡੇ ਦੀ ਚੱਪਣੀ ਹੁੰਦੀ ਆ ਉਹਦੇ ਤੋਂ ਉੱਪਰ ਵਾਲਾ ਪਾਰਟ ਉੱਪਰ ਹੋਣਾ ਚਾਹੀਦਾ ਤੇ ਨੀਚੇ ਵਾਲਾ ਪਾਰਟ ਦੇਖੋ ਉਹਦੇ ਉੱਪਰੋਂ ਹੋਊਗਾ। ਆਹ ਵਾਲੀ ਚੀਜ਼ ਮੰਨ ਲਓ ਗੋਡੇ ਦੇ ਉੱਪਰੋਂ ਨਾਪ ਲੈਣਾ ਉੱਪਰ ਵਾਲੇ ਪਾਰਟ ਦਾ। ਇਹਦੀ ਲੈਂਥ ਮੈਕਸੀਮਮ ਦੇਖੋ ਜੇ ਤਾਂ ਹਾਈਟ ਤੁਹਾਡੀ ਛੋਟੀ ਆ ਤਾਂ 16 ਇੰਚ ਹੋਊਗੀ, ਜੇ ਹਾਈਟ ਵੱਡੀ ਆ ਤਾਂ ਤੁਸੀਂ 18-19 ਇੰਚ ਦੇ ਵਿੱਚ ਬਣਾ ਸਕਦੇ ਹੋ। 2 ਇੰਚ ਇਹਦੇ ਵਿੱਚ ਪਲੱਸ ਕਰਕੇ ਉਹ ਤੁਹਾਨੂੰ ਆਪਾਂ ਜਿਵੇਂ ਕਟਿੰਗ ਕਰਾਂਗੇ ਉਸ ਹਿਸਾਬ ਦੇ ਵਿੱਚ ਦੱਸਾਂਗੇ। ਤੇ ਜਿਹੜੀ ਇੱਕ ਹੋਊਗੀ ਆਪਾਂ ਦੱਸ ਰਹੇ ਹਾਂ ਤੁਹਾਨੂੰ ਮੇਨ ਨਾਪ ਬਾਰੇ, ਇੱਕ ਤਾਂ ਹੋ ਗਈ ਆਪਣੀ ਲੈਂਥ, ਦੂਸਰਾ ਹੋ ਗਿਆ ਆਪਾਂ ਨੇ ਗੋਡੇ ਨੂੰ ਗੋਲ ਮਿਣਨਾਗਾ ਵੀ ਕਿੰਨਾ ਆਪਾਂ ਨੇ ਇੱਥੋਂ ਟਾਈਟ ਰੱਖਣਾ। ਥਾਈਜ਼ ਹੋ ਗਿਆ ਉੱਪਰੋਂ, ਥਾਈਜ਼ ਦਾ ਨਾਪ ਜਿਸ ਤਰ੍ਹਾਂ ਆਪਾਂ ਪਲਾਜ਼ੋ ਦਾ ਨਾਪ ਲੈਣਾ ਉਸੇ ਤਰੀਕੇ ਨਾਲ ਲੈਣਾਗਾ। ਤੇ ਆਹ ਹੋ ਗਿਆ ਆਪਣਾ ਗੋਡਾ, ਗੋਡੇ ਦਾ ਨਾਪ ਲੈਣਾ ਹੋਊਗਾ। ਘੇਰ ਤੁਸੀਂ ਕੱਪੜੇ ਦੇ ਹਿਸਾਬ ਨਾਲ ਬਣਾ ਸਕਦੇ ਹੋ, ਕਿੰਨਾ ਤੁਸੀਂ ਘੇਰ ਬਣਾਉਣਾ, ਖੁੱਲਾ ਬਣਾਉਣਾ ਜਾਂ ਕਿਵੇਂ ਬਣਾਉਣਾ, ਬਲ ਚੁਟਕੀਦਾਰ ਪਾਉਣੇ ਆ ਜਾਂ ਬਲ ਪਾਉਣੇ ਆ ਜਿਵੇਂ ਸਲਵਾਰ ਦੇ ਉੱਦਾਂ ਬਲ ਪਾਉਣੇ ਆ, ਕਿਸ ਤਰੀਕੇ ਨਾਲ ਬਲ ਪਾਉਣੇ ਆ ਉਹ ਤੁਹਾਡੇ ਘੇਰੇ ਤੇ ਵੀ ਡਿਪੈਂਡ ਕਰ ਸਕਦਾ, ਬਾਕੀ ਤੁਹਾਡੀ ਚੁਆਇਸ ਤੇ ਡਿਪੈਂਡ ਕਰ ਸਕਦਾ ਤੁਸੀਂ ਕਿੱਦਾਂ ਦੀ ਚੁਆਇਸ ਕਰਦੇ ਹੋ, ਬਲ ਬਰੀਕ ਪਾਉਣੇ ਆ ਜਾਂ ਮੋਟੇ ਪਾਉਣੇ ਆਗੇ। ਹੁਣ ਆਪਾਂ ਇਹਦੀ ਕਟਿੰਗ ਸ਼ੁਰੂ ਕਰਨ ਲੱਗੇ ਆ। ਤੁਸੀਂ ਸਭ ਤੋਂ ਪਹਿਲਾਂ ਉੱਪਰ ਵਾਲੇ ਪਾਰਟ ਨੂੰ ਪੂਰੇ ਧਿਆਨ ਦੇ ਨਾਲ ਦੇਖਣਾ ਵੀ ਉਹਦੀ ਕਟਾਈ ਕਿਸ ਤਰੀਕੇ ਨਾਲ ਹੋ ਰਹੀ ਹੈਗੀ, ਕਿਉਂਕਿ ਫਿਟਿੰਗ ਉੱਪਰ ਵਾਲੇ ਪਾਰਟ ਨੇ ਹੀ ਲੈ ਕੇ ਆਉਣੀ ਆ। ਕਿ ਜੇ ਆਪਾਂ ਸ਼ਰਾਰੇ ਨੂੰ ਜੇ ਉੱਪਰੋਂ ਮੰਨ ਲਓ ਜ਼ਿਆਦਾ ਲੂਜ਼ ਰੱਖਤਾ ਤਾਂ ਤੁਹਾਡੀ ਉਹ ਫਿਟਿੰਗ ਇਹਦੀ ਗਰਾਰੇ ਵਾਲੀ ਨਹੀਂ ਲੱਗਣੀ, ਆਮ ਪਲਾਜ਼ੋ ਹੀ ਲੱਗੂਗਾ। ਦੇਖੋ ਲੂਜ਼ ਵਾਲਾ, ਤੁਸੀਂ ਮੇਨ ਉੱਪਰ ਵਾਲੇ ਪਾਰਟ ਤੇ ਹੀ ਧਿਆਨ ਦੇਣਾਗਾ। ਹੁਣ ਆਪਾਂ ਇਹਦੀ ਕਟਿੰਗ ਸ਼ੁਰੂ ਕਰਨ ਲੱਗੇ ਹਾਂ। ਕੋਲੇ ਕੱਪੜਾ ਗਾ, ਇਹ ਕੱਪੜਾ ਸਿਲਕ ਦੇ ਵਿੱਚ ਕੱਪੜਾ, ਉਪਾੜਾ ਸਿਲਕ ਬੋਲ ਦਿੰਦੇ ਆ, ਸ਼ਾਈਨਿੰਗ ਵਾਲਾ ਕੱਪੜਾ ਗਾ। ਇਹ ਆਪਾਂ 2.5 ਮੀਟਰ ਲੈਤਾਗਾ। ਤੁਸੀਂ ਘੇਰਾ ਵੱਧ ਬਣਾਉਣਾ ਤਾਂ ਤੁਸੀਂ ਵੱਧ ਵੀ ਲੈ ਸਕਦੇ ਹੋ, 3 ਦੇ ਵਿੱਚ ਵੀ ਬਣਾ ਸਕਦੇ ਹੋ, ਜਿੰਨੀ ਤੁਸੀਂ ਲੇਅਰ ਬਣਾਉਣੀ ਆ ਤੁਹਾਡੇ ਆਪਣੇ ਤੇ ਡਿਪੈਂਡ ਕਰੂਗਾ। ਦੂਜਾ ਕਈ ਵਾਰ ਐਦਾਂ ਦੇਖੋ ਆਪਾਂ ਇੱਕ ਪਣੇ ਦੇ ਵਿੱਚ ਇਹਦਾ ਘੇਰਾ ਬਣਾਉਣੇ ਆਂਗੇ ਇਸ ਤਰੀਕੇ ਨਾਲ, ਤਾਂ ਘੇਰਾ ਘੱਟ ਬਣਦਾ। ਤੁਸੀਂ ਇਹਦੇ ਵਿੱਚ ਐਕਸਟਰਾ ਜੋੜ ਲਗਾ ਕੇ ਵੀ ਪਾ ਸਕਦੇ ਹੋ। ਜੇ ਤੁਹਾਡੀ ਇਹਦੀ ਲੈਂਥ ਆਡੇ ਵਿੱਚ ਆ ਰਹੀ ਹੈ, ਦੇਖੋ ਇਸ ਤਰੀਕੇ ਨਾਲ ਲੈਂਥ ਕਵਰ ਕਰ ਰਹੀ ਹੈ ਮੰਨ ਲਓ ਤੁਹਾਡੀ, ਤਾਂ ਤੁਸੀਂ ਨੀਚੇ ਵਾਲਾ ਪਾਰਟ ਆਡੇ ਵੀ ਲਗਾ ਸਕਦੇ ਹੋ। ਮੰਨ ਲਓ ਜਿਹੜੀ ਕੰਨੀ ਹੋਊਗੀ ਉਹ ਨੀਚੇ ਕਰ ਸਕਦੇ ਹੋ। ਜੇ ਤੁਹਾਡੀ ਲੈਂਥ ਘਟ ਰਹੀ ਹੈ ਤਾਂ ਤੁਸੀਂ ਸਾਈਡ ਤੇ ਜੋੜ ਪਾ ਕੇ ਇਹਦਾ ਘੇਰਾ ਵਧਾ ਸਕਦੇ ਹੋਗੇ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਉੱਪਰ ਵਾਲੇ ਪਾਰਟ ਦੀ ਕਟਿੰਗ ਵੀ ਕਰਨੀ ਆ ਤੇ ਇਹਨੂੰ ਬਿਉਂਤਣਾ ਵੀ ਹੈ ਵੀ ਆਪਣੇ ਸਾਰਾ ਕੁਝ 2.5 ਮੀਟਰ ਦੇ ਵਿੱਚ ਪੂਰਾ ਆ ਰਿਹਾ ਜਾਂ ਨਹੀਂ, 36 ਇੰਚ ਲੰਬਾਈ ਦੇ ਵਿੱਚ। ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਇਸ ਤਰੀਕੇ ਨਾਲ ਲੈਂਥ ਮਿਣਨੀ ਆ। ਮੰਨ ਲਓ ਆਪਾਂ ਨੇ ਉੱਪਰ ਵਾਲਾ ਪਾਰਟ 16 ਇੰਚ ਰੈਡੀ ਰੱਖਣਾ ਤਾਂ ਆਪਾਂ 2 ਇੰਚ ਵੱਧ ਕੱਟਾਂਗੇ। 1.5 ਇੰਚ ਆਪਣਾ ਫੋਲਡਿੰਗ ਦੇ ਵਿੱਚ ਜਾਊਗਾ, ਹਾਫ ਇੰਚ ਸਿਲਾਈ ਦੇ ਵਿੱਚ ਜਾਊਗਾ ਨੀਚੇ ਵਾਲੀ ਦੇ ਵਿੱਚ। ਤਾਂ ਆਪਾਂ ਇਹਨੂੰ 18 ਇੰਚ ਮਿਣ ਕੇ ਦੇਖੋ ਇਸ ਤਰੀਕੇ ਨਾਲ ਇੱਕ ਵਾਰੀ ਅੰਦਾਜ਼ੇ ਨਾਲ ਆਪਾਂ ਕੱਪੜਾ ਮੰਨ ਲਓ ਮੇਜਰ ਕਰ ਲਾਂਗੇ ਵੀ ਆਪਣੇ ਕੋਲੇ ਕੱਪੜਾ ਪੂਰਾ ਵੀ ਘਟਦਾ ਤਾਂ ਨਹੀਂ, ਲੈਂਥਾਂ ਦੇ ਵਿੱਚ ਕੋਈ ਫਰਕ ਤਾਂ ਨਹੀਂ ਪੈਂਦਾ। ਦੇਖੋ, ਜਿਵੇਂ ਆਪਾਂ ਨੇ 16 ਇੰਚ ਰੈਡੀ ਚਾਹੀਦਾ ਤਾਂ ਆਪਾਂ 18 ਇੰਚ ਲੈਣਾ, 2 ਇੰਚ ਇਹ ਵੱਧ ਲੈਣਾ, ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਡਬਲ ਕਰ ਲਾਂਗੇ। ਦੇਖੋ, ਇੱਕ ਵਾਰੀ ਅੰਦਾਜ਼ੇ ਨਾਲ, ਕਿਉਂਕਿ ਬੈਕ ਵਾਲਾ ਆਪਾਂ ਨੂੰ ਬੈਕ ਵੱਧ ਕੱਟਣ ਵਾਸਤੇ ਥੋੜਾ ਜਿਹਾ ਜ਼ਿਆਦਾ ਚਾਹੀਦਾ ਹੁੰਦਾ, ਤਾਂ ਤੁਸੀਂ ਅੰਦਾਜ਼ੇ ਨਾਲ 1.5 ਇੰਚ ਇਸ ਤਰ੍ਹਾਂ ਐਕਸਟਰਾ ਲੈ ਕੇ ਇੱਕ ਵਾਰੀ ਕੱਪੜੇ ਨੂੰ ਪੂਰਾ ਚੰਗੀ ਤਰ੍ਹਾਂ ਬਿਉਂਤ ਸਕਦੇ ਹੋ। ਦੇਖੋ, ਆਪਣੇ ਕੋਲੇ ਪਿੱਛੇ ਕੱਪੜਾ ਆ ਬਚਿਆ। ਜੇ ਤਾਂ ਹੁਣ ਦੇਖੋ ਆਪਣੇ ਆਡੇ ਲੋਟ ਘੇਰਾ ਬਣਾਉਣਾ ਤਾਂ ਆਪਣਾ ਇੰਨਾ ਘੇਰਾ ਬਣੂਗਾ, ਪੂਰਾ ਖੁੱਲਾ ਡੁੱਲਾ ਸ਼ਰਾਰਾ ਬਣੂਗਾ। ਮੰਨ ਲਓ ਗਰਾਰਾ, ਇਹਦਾ ਘੇਰਾ ਦੇਖੋ 33 ਇੰਚ ਇਸ ਹਿਸਾਬ ਨਾਲ ਬਣ ਰਿਹਾ, ਯਾਨੀ ਕਿ ਟੋਟਲ ਰਾਉਂਡ ਦੇ ਵਿੱਚ 66 ਇੰਚ ਬਣੂਗਾ ਜੇ ਤਾਂ ਆਪਾਂ ਨੇ ਆਡੇ ਵਿੱਚ ਬਣਾਉਣਾ, ਜੇ ਆਪਣੀ ਲੈਂਥ ਪੂਰੀ ਕਵਰ ਹੋਊਗੀ। ਤੁਹਾਨੂੰ ਇਸ ਤਰੀਕੇ ਨਾਲ ਵੀ ਦੱਸ ਦਿੰਦੇ ਆ। ਦੇਖੋ, ਜਿਵੇਂ ਆਪਣੇ 16 ਇੰਚ ਉੱਪਰੋਂ ਰੈਡੀ ਚਾਹੀਦਾ, 36 ਇੰਚ ਆਪਣੇ ਕੋਲੇ ਟੋਟਲ ਲੈਂਥ ਆ। ਦੇਖੋ, ਬਹੁਤ ਆਪਣੇ ਕੋਲੇ 2 ਇੰਚ ਨੀਚੇ ਫੋਲਡਿੰਗ ਵਾਸਤੇ ਵੀ ਆ। ਜੇ ਤੁਸੀਂ ਨੇ ਜ਼ਿਆਦਾ ਲੇਅਰ ਬਣਾਉਣੀ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਆਡੇ ਵਿੱਚ ਵੀ ਬਣਾ ਸਕਦੇ ਹੋ, 2.5 ਮੀਟਰ ਕੱਪੜਾ ਤੇ 36 ਇੰਚ ਲੈਂਥ ਦੇ ਵਿੱਚ। ਜੇ ਤੁਹਾਨੂੰ ਮੰਨ ਲਓ ਘੇਰਾ ਘੱਟ ਚਾਹੀਦਾ ਤਾਂ ਤੁਸੀਂ ਇਸ ਤਰੀਕੇ ਨਾਲ, ਆਪਣੇ ਕੋਲੇ ਕੱਪੜਾ ਬਹੁਤ ਆ ਦੇਖੋ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਸਿੱਧੇ ਲੋਟ ਬਣਾ ਸਕਦੇ ਹੋ। ਹੁਣ ਆਪਾਂ ਉੱਪਰ ਵਾਲੇ ਪਾਰਟ ਦੀ ਕਟਿੰਗ ਸ਼ੁਰੂ ਕਰਨ ਲੱਗੇ ਆ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ। ਹੁਣ ਆਪਾਂ ਨੇ ਉੱਪਰ ਵਾਲੇ ਪਾਰਟ ਦੀ ਕਟਿੰਗ ਕਰਨ ਲੱਗੇ ਆ। ਸਭ ਤੋਂ ਪਹਿਲਾਂ ਆਪਾਂ ਫਰੰਟ ਦੀ ਕਟਿੰਗ ਕਰਾਂਗੇ। ਆਪਾਂ ਨੇ 16 ਇੰਚ ਲੈਂਥ ਰੈਡੀ ਰੱਖਣੀ ਆ, ਤਾਂ ਆਪਾਂ ਦੇਖੋ ਸਾਰੀ ਲੈਂਥ 18 ਇੰਚ ਤੇ ਨਿਸ਼ਾਨ ਲਗਾਵਾਂਗੇ। ਇਸ ਤਰੀਕੇ ਨਾਲ ਸਕੇਲ ਦੇ ਨਾਲ ਆਪਾਂ ਸਿੱਧਾ ਨਿਸ਼ਾਨ ਲਗਾ ਲਾਂਗੇ ਆਹ ਵਾਲੀ ਚੀਜ਼ ਦਾ। ਹੁਣ ਦੇਖੋ, ਜਿੰਨਾ ਆਪਾਂ ਆਸਣ ਦਾ ਨਿਸ਼ਾਨ ਲਗਾਉਣੇ ਹੁੰਦੇ ਆ ਉਸੇ ਤਰੀਕੇ ਨਾਲ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। 13 ਇੰਚ ਤੇ ਆਪਾਂ ਨੇ ਆਸਣ ਦਾ ਨਿਸ਼ਾਨ ਲਗਾਉਣਾ ਗਾ। ਦੇਖੋ, ਇੱਥੋਂ ਆਪਾਂ ਨੇ ਕੰਨੀ ਹਾਫ ਸਾਈਡ ਤੋਂ ਛੱਡਣੀ ਛੱਡਣੀ ਹੈਗੀ, ਕਿਉਂਕਿ ਉਹਦੇ ਨਾਲ ਸ਼ੇਪ ਵਧੀਆ ਹੋ ਜਾਂਦੀ ਹੈ, ਇੱਥੋਂ ਤਿਕੋਨਾ ਨਹੀਂ ਬਣਦਾ, ਖੂੰਜਾ ਨਹੀਂ ਨਿਕਲਦਾ। ਗਲਾਈ ਦੇਣ ਵਾਸਤੇ ਆਪਾਂ ਹਾਫ ਇੰਚ ਸਾਈਡ ਤੋਂ ਛੱਡ ਦਿੰਨੇ ਹੁੰਨੇ ਆ। ਹੁਣ ਆਪਾਂ ਥਾਈ ਦਾ ਨਿਸ਼ਾਨ ਲਗਾਉਣਾ। ਥਾਈ ਤੁਸੀਂ ਜਿਸ ਤਰ੍ਹਾਂ ਪਲਾਜ਼ੋ ਦਾ ਮਿੰਦੇ ਹੋ, ਦੇਖੋ ਉਸੇ ਹਿਸਾਬ ਨਾਲ ਫਿਟਿੰਗ ਵਾਲਾ, ਜਿਵੇਂ ਤੁਸੀਂ ਪੈਂਟ ਦਾ ਪਲਾਜ਼ੋ ਦਾ ਮਿੰਦੇ ਹੋ ਉਸੇ ਹਿਸਾਬ ਦੇ ਨਾਲ ਤੁਹਾਨੂੰ ਉੱਪਰਲਾ ਥਾਈਜ਼ ਦਾ ਨਾਪ ਚਾਹੀਦਾ ਗਰਾਰੇ ਵਾਸਤੇ। ਤਾਂ ਦੇਖੋ, ਇਹਨਾਂ ਦਾ ਥਾਈਜ਼ ਹੈਗਾ 15 ਇੰਚ, ਤਾਂ ਆਪਾਂ ਇਸ ਤਰ੍ਹਾਂ 15 ਇੰਚ ਤੇ ਨਿਸ਼ਾਨ ਲਗਾਵਾਂਗੇ। 1.5 1.75 ਦੇ ਵਿੱਚ ਤੁਸੀਂ ਅੰਦਰ ਨੂੰ ਨਿਸ਼ਾਨ ਲਗਾਓਗੇ, ਜਿਹੜੀ ਆਪਾਂ ਨੇ ਉੱਪਰ ਤੱਕ ਗਲਾਈ ਲੈ ਕੇ ਜਾਣੀ ਆ। ਇਸ ਤਰੀਕੇ ਨਾਲ ਬਿਲਕੁਲ ਸਿੱਧਾ ਨਿਸ਼ਾਨ ਲਗਾ ਲਓਗੇ, ਫਿਰ ਤੁਸੀਂ ਇਹਦੀ ਗਲਾਈ ਪਾ ਦੋਗੇ। ਦੇਖੋ, ਹੁਣ ਆਪਾਂ ਨੇ ਨੀਚੇ ਵਾਲੇ ਪਾਰਟ ਦੀ, ਮੰਨ ਲਓ ਗੋਡੇ ਤੋਂ ਜਿਹੜੀ ਚੱਪੜੀ ਹੁੰਦੀ ਆਪਾਂ ਕਹਿ ਦਿੰਦੇ ਆ, ਗੋਡੇ ਦੇ ਉੱਪਰ ਜਿਹੜਾ ਪਾਰਟ ਨੇ ਆਪਣੇ ਉੱਪਰ ਰਹਿਣਾ, ਜਿੱਥੇ ਆਪਾਂ ਨੇ ਬਲ ਪਾਉਣੇ ਆ, ਉਹਦਾ ਤੁਸੀਂ ਕਿਸ ਤਰੀਕੇ ਨਾਲ ਮਿਣੋਗੇ। ਜੇ ਤੁਸੀਂ ਕਿਸੇ ਵੀ ਕਸਟਮਰ ਦਾ ਜਾਂ ਤੁਸੀਂ ਆਪਣਾ ਬਣਾ ਰਹੇ ਹੋਗੇ ਗਰਾਰਾ ਵਗੈਰਾ, ਤਾਂ ਤੁਸੀਂ ਉਹਨੂੰ ਗੋਲ ਦੇ ਵਿੱਚ ਇਸ ਤਰੀਕੇ ਨਾਲ ਨਾਪ ਲਓਗੇ। ਦੇਖੋ ਰਾਊਂਡ ਦੇ ਵਿੱਚ ਕਿੰਨਾ ਕੁ ਤੁਸੀਂ ਲੂਜ਼ ਪਹਿਨਣਾ ਜਾਂ ਟਾਈਟ ਪਹਿਨਣਾ, ਤੁਸੀਂ ਉਸ ਤਰੀਕੇ ਦੇ ਨਾਲ ਇਹਨੂੰ ਨਾਪ ਲਓਗੇ। ਫਿਲਹਾਲ ਆਪਣੇ ਕੋਲੇ ਗਰਾਰੇ ਦਾ ਨਾਪ ਲੈਤਾ ਹੋਇਆ, ਦੇਖੋ ਆਪਣੇ ਕੋਲੇ ਗਰਾਰਾ ਸਟਿਚ ਕੀਤਾ ਹੋਇਆ ਸੀ, ਉਹਦਾ ਆਪਾਂ ਨੇ ਨਾਪ ਲੈਤਾ ਹੋਇਆ। ਤਾਂ ਉਸੇ ਤਰੀਕੇ ਨਾਲ ਆਪਾਂ ਨੇ 13.5 ਇੰਚ ਮੰਨ ਲਓ ਨੀਚੇ ਤੋਂ ਰੱਖਣਾ ਗੋਡੇ ਦੀ ਚੱਪੜੀ ਕੋਲੋਂ। ਤਾਂ ਇੱਥੋਂ ਆਪਾਂ ਨੇ ਹਾਫ ਇੰਚ ਲੈਤਾ, ਇੱਥੋਂ 1.5 ਇੰਚ ਦੇ ਵਿੱਚ ਲਵਾਂਗੇ ਨੀਚੇ ਤੋਂ ਇਹਨੂੰ ਸ਼ੇਪ ਦੇਣ ਵਾਸਤੇ ਸਾਈਡ ਤੋਂ ਮੰਨ ਲਓ। ਹੁਣ ਆਪਾਂ 13.5 ਇੰਚ ਤੇ ਨਿਸ਼ਾਨ ਲਗਾਵਾਂਗੇ, ਦੇਖੋ ਆਹ ਵਾਲਾ। ਹੁਣ ਇਹਨੂੰ ਆਪਾਂ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾਉਣਾ, ਇਸ ਨਿਸ਼ਾਨ ਨੂੰ ਇਸ ਨਿਸ਼ਾਨ ਤੋਂ ਮਿਲਾਉਣਾ। ਆਮ ਪਤਲੀ ਲੇਡੀਜ਼ ਦਾ ਬਣਾ ਰਹੇ ਆ ਜਾਂ ਕਿਸੇ ਵੀ ਆਪਾਂ ਬੱਚੇ ਵਗੈਰਾ ਦਾ ਬਣਾ ਰਹੇ ਆ ਨਾਰਮਲ ਦਾ, ਤਾਂ ਇੱਥੋਂ 10, 10.5 ਜਾਂ 11 ਦੇ ਵਿੱਚ ਹੁੰਦਾ। ਦੇਖੋ ਥੋੜਾ ਜਿਹਾ ਇਹ ਹੈਵੀ ਨਾਪ ਆ, ਤਾਂ ਆਪਾਂ ਨੂੰ 13, 13.5 ਵਿੱਚ ਲੈਣਾ ਪੈ ਰਿਹਾ ਹੈਗਾ। ਇਹ ਤੁਸੀਂ ਨਾਪ ਕੇ ਰੱਖਣੀ ਹੋਊਗੀ ਆਹ ਚੀਜ਼। ਤਾਂ ਤੁਸੀਂ ਇਸ ਤਰੀਕੇ ਨਾਲ ਦੇਖੋ ਫੱਟੀ ਦੇ ਨਾਲ ਸ਼ੇਪ ਦੇ ਦੋਗੇ, ਇਸੇ ਤਰੀਕੇ ਨਾਲ ਇਸ ਸਾਈਡ ਤੋਂ ਦਿਓਗੇ। ਹੁਣ ਜਿਹੜੀ ਆਪਾਂ ਢਾਲ ਦੇਖੋ ਜਿਸ ਤਰ੍ਹਾਂ ਪਲਾਜ਼ੋ ਦੇ ਪਾਉਣੇ ਹੁੰਦੇ ਆ 1 ਇੰਚ ਦੀ ਢਾਲ, ਉਹ ਆਪਾਂ ਨੇ ਉਸੇ ਤਰੀਕੇ ਨਾਲ ਇਹਦੀ ਢਾਲ ਪਾਉਣੀ ਆ। ਦੇਖੋ ਉੱਪਰ ਵਾਲਾ ਪਾਰਟ ਦੀ ਕਟਿੰਗ ਸੇਮ ਉਸੇ ਤਰ੍ਹਾਂ ਹੀ ਹੋਊਗੀ ਜਿਸ ਤਰ੍ਹਾਂ ਆਪਾਂ ਪਲਾਜ਼ੋ ਦੀ ਕਟਿੰਗ ਕਰਦੇ ਹਾਂ। ਇਸੇ ਤਰ੍ਹਾਂ ਆਪਾਂ ਸਾਈਡ ਤੋਂ ਕਰਨਾ, ਕੰਨੀ ਉਤਾਰ ਦਾਂਗੇ ਉੱਪਰ ਤੱਕ ਇਹਦੀ। ਹੁਣ ਆਪਾਂ ਨੇ ਇੱਥੇ ਗਲਾਈ ਪਾ ਦੇਣੀ ਆ। ਤੁਸੀਂ ਇਹਦੇ ਪਾਕਟ ਲਗਾਉਣੀ ਆ, ਦੇਖੋ ਲਗਾ ਸਕਦੇ ਹੋਗੇ, ਕਿਉਂਕਿ ਸਾਈਡ ਤੇ ਪਾਕਟ ਲੱਗਣ ਵਾਸਤੇ ਆਪਣੇ ਕੋਲੇ ਸਪੇਸ ਹੋਊਗੀ ਉੱਪਰ ਤੱਕ, ਕਿਉਂਕਿ ਸਿਉਣ ਤਾਂ ਇਦੋਂ ਨੀਚੇ ਚਲੀ ਜਾਊਗੀ, ਆਪਣੇ ਪਾਕਟ ਤੋਂ ਉੱਪਰ ਹੀ ਲਗਾਉਣੀ ਹੁੰਦੀ ਆ, ਤਾਂ ਤੁਸੀਂ ਇਹਦੇ ਪਾਕਟ ਵੀ ਲਗਾ ਸਕਦੇ ਹੋਗੇ। ਹੁਣ ਆਪਾਂ ਇਸੇ ਤਰੀਕੇ ਨਾਲ ਇਹਦੀ ਬੈਕ ਦੀ ਕਟਿੰਗ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਦੱਸ ਰਹੇ ਹਾਂ, ਕੋਈ ਵੀ ਇਹਦੇ ਵਿੱਚ ਉਲਝਣ ਨਹੀਂ ਹੈਗੀ ਵੀ ਤੁਸੀਂ ਇਹਦੇ ਵਿੱਚ ਉਲਝ ਜਾਓਗੇ। ਤੁਸੀਂ ਆਸਾਨੀ ਦੇ ਨਾਲ ਆਪਣੇ ਘਰ ਵਿੱਚ ਬੈਠ ਕੇ ਕਟਿੰਗ ਕਰ ਸਕਦੇ ਹੋ। ਬੈਕ ਦੀ ਕਟਿੰਗ ਕਰਾਂਗੇ, ਇੱਕ ਸਾਈਡ ਤੇ ਪੱਲਾ ਆਪਾਂ ਸਾਈਡ ਤੇ ਕਰ ਦਾਂਗੇ, ਇੱਕ ਲੈ ਲਾਂਗੇ ਸਿੰਗਲ। ਤਾਂ ਇਸੇ ਤਰ੍ਹਾਂ ਇਹਦੇ ਉੱਪਰ ਆਪਾਂ ਰੱਖ ਲਾਂਗੇ। ਕੰਨੀ ਨੂੰ ਆਪਾਂ ਸਾਈਡ ਤੋਂ ਕੱਢ ਦਾਂਗੇ, ਕਿਉਂਕਿ ਕੰਨੀ ਇਹਦੀ ਇੱਕ ਤਾਂ ਅਲੱਗ ਦੀ ਕੰਨੀ ਹੈਗੀ, ਕਈ ਵਾਰ ਵਿੱਚ ਦਿਸਦੀ ਹੁੰਦੀ ਆ ਤਾਂ ਉਹ ਅਜੀਬ ਲੱਗੂ ਦੇਖਣ ਦੇ ਵਿੱਚ, ਤਾਂ ਥੋੜੀ ਜਿਹੀ ਹਾਰਡ ਵੀ ਹੈ ਕੰਨੀ, ਤਾਂ ਆਪਾਂ ਇਹਦੀ ਉਤਾਰ ਦੇਣੀ ਆ। ਦੇਖੋ ਕੰਨੀ ਨੀਚੇ ਤੋਂ ਬਿਲਕੁਲ ਇਸ ਤਰ੍ਹਾਂ ਸਾਫ਼ ਕਰ ਦਾਂਗੇ ਤੇ ਸਾਈਡ ਤੋਂ ਇਹਦੀ ਕੰਨੀ ਨੂੰ ਆਪਾਂ ਹਟਾ ਦਾਂਗੇ। ਹੁਣ ਦੇਖੋ ਜੇ ਕਿਵੇਂ ਆਪਣੀ ਕਈ ਵਾਰ ਬੈਕ ਜ਼ਿਆਦਾ ਹੁੰਦੀ ਆ, ਹਿੱਪ ਭਾਰੀ ਹੁੰਦੀ ਆ, ਤਾਂ ਤੁਸੀਂ ਜਿਹੜੀ ਆ ਕਲਾਈ ਹੁੰਦੀ ਆ, ਆਮ ਤਾਂ ਆਪਾਂ 2-2.5 ਦੇ ਵਿੱਚ ਲੈਣੇ ਆਂਗੇ, ਇਹਦੀ ਆਪਾਂ ਨੇ ਇੱਥੋਂ 3 ਇੰਚ ਦੇ ਵਿੱਚ ਲੈਣੀ ਹੋਊਗੀ, ਜਿੱਥੋਂ ਆਪਾਂ ਨੇ ਕਟਿੰਗ ਕਰੀ ਹੋਈ ਆ। ਮੰਨ ਲਓ ਆਹ ਆਪਣੇ ਕਟਿੰਗ ਦਾ ਨਿਸ਼ਾਨ ਲੱਗਿਆ ਹੋਇਆ ਫਰੰਟ ਪੱਲੇ ਦਾ, ਇਦੋਂ ਉੱਪਰ ਆਪਾਂ ਨੇ 3 ਇੰਚ ਲੈਣਾ ਹੋਊਗਾ। ਇੱਥੋਂ ਆਪਾਂ ਇਸ ਤਰੀਕੇ ਨਾਲ ਗਲਾਈ ਪਾ ਦਾਂਗੇ।
ਹੁਣ ਨੀਚੇ ਵਾਲਾ ਪਾਰਟ 2 ਸੂਤ ਆਪਾਂ ਨੀਚੇ ਨੂੰ ਰੱਖਾਂਗੇ, 2 ਇੰਚ ਆਪਾਂ ਨੇ ਲੂਜ਼ਿੰਗ ਪਾਉਣੀ ਆ। ਇਸ ਤਰੀਕੇ ਨਾਲ ਆਪਾਂ ਨੇ ਬੈਕ ਵਾਲੀ ਦੀ ਸ਼ੇਪ ਪਾਉਣੀ ਹੋਊਗੀ। ਇੱਥੋਂ ਆਪਾਂ ਉਹੀ 1 ਇੰਚ ਲਵਾਂਗੇ, ਇੱਥੋਂ ਫੇਰ ਆਪਾਂ ਇਹਨੂੰ ਸਿੱਧਾ ਮਿਲਾ ਦਾਂਗੇ। ਦੇਖੋ ਹੁਣ ਆਪਾਂ ਇਹਦੀ ਇੱਥੋਂ ਕਟਿੰਗ ਕਰ ਦਾਂਗੇ। ਆਹ ਸ਼ੇਪ ਤੁਸੀਂ ਗਲਾਈ ਦੇ ਵਿੱਚ ਹੀ ਰੱਖਣੀ ਆਗੀ, ਜ਼ਿਆਦਾ ਮਾਰਜਨ ਨਹੀਂ ਦੇਣਾ ਤੁਸੀਂ, ਇਹ ਮਾਰਜਨ ਉਨਾ ਹੀ ਦੇਣਾ ਜਿੰਨਾ ਤੁਸੀਂ ਸਿਲਾਈਆਂ ਦੇ ਵਿੱਚ ਦੇ ਰਹੇ ਹੋਗੇ, ਕਿਉਂਕਿ ਉੱਪਰ ਵਾਲੇ ਪਾਰਟ ਆ ਜਿਹੜਾ ਆਪਣਾ ਉੱਪਰ ਵਾਲਾ, ਉਹਦੇ ਹਿਸਾਬ ਦੇ ਨਾਲ ਆਪਣੀ ਪੂਰੀ ਪ੍ਰੋਪਰ ਜਿੰਨਾ ਨਾਪ ਲੈਤਾ ਹੋਇਆ ਰੈਡੀ ਰਹਿਣਾਗਾ। ਆ ਦੇਖੋ, ਇਹ ਆਪਣੀ ਹੋ ਗਈ ਬੈਕ ਦੀ, ਮੰਨ ਲਓ ਉੱਪਰ ਵਾਲੇ ਪਾਰਟ ਦੀ ਫੁੱਲ ਕਟਿੰਗ। ਹੁਣ ਆਪਾਂ ਇਹਦੀ ਕਰਾਂਗੇ ਪਾਕਟ ਦੀ ਕਟਿੰਗ। ਪਾਕਟ ਦੇਖੋ ਤੁਸੀਂ ਨਾ ਹੀ ਤਾਂ ਜ਼ਿਆਦਾ ਵੱਡੀ ਲਗਾਉਣੀ ਆ ਤੇ ਨਾ ਹੀ ਜ਼ਿਆਦਾ ਛੋਟੀ, ਤੁਸੀਂ ਮੀਡੀਅਮ ਸਾਈਜ਼ ਦੇ ਵਿੱਚ ਜਿਵੇਂ ਆਪਾਂ 12-13 ਇੰਚ ਦੇ ਕਟਿੰਗ ਦੇ ਹਿਸਾਬ ਨਾਲ 6.5 7 ਦੇ ਵਿੱਚ ਚੌੜਾਈ ਆਪਾਂ ਕਰਦੇ ਹੁੰਦੇ ਆ, ਉਸੇ ਤਰੀਕੇ ਨਾਲ ਤੁਸੀਂ ਇਹਦੀ ਪਾਕਟ ਦੀ ਕਟਿੰਗ ਕਰਨੀ ਹੋਊਗੀ। ਇਹ ਆਪਣੀ ਪਾਕਟ ਦੀ ਕਟਿੰਗ ਆ ਗਈ। ਦੇਖੋ ਆਹ ਉੱਪਰ ਵਾਲੇ ਪਾਰਟ ਦੀ। ਹੁਣ ਨੀਚੇ ਵਾਲਾ ਪਾਰਟ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਹੁਣ ਵੀ ਆਪਾਂ ਇੱਕ ਵਾਰੀ ਤੁਹਾਨੂੰ ਦੱਸ ਦਿੰਦੇ ਆ ਵੀ ਤੁਸੀਂ ਘੇਰਾ ਵੱਧ ਬਣਾਉਣਾ ਜਾਂ ਘੱਟ ਬਣਾਉਣਾ, ਕਿਸ ਤਰੀਕੇ ਦਾ ਬਣਾਉਣਾ, ਉਸੇ ਹਿਸਾਬ ਨਾਲ ਤੁਸੀਂ ਉਹਦੀ ਕਟਿੰਗ ਕਰਕੇ ਨੀਚੇ ਵਾਲਾ ਪਾਰਟ ਜੋੜ ਸਕਦੇ ਹੋ, ਬਲ ਪਾ ਕੇ ਨੀਚੇ ਤੋਂ ਫੋਲਡਿੰਗ ਲੈਂਥ ਦੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋਗੇ। ਘੇਰਾ ਜ਼ਿਆਦਾ ਬਣਾਉਣਾ, ਮੰਨ ਲਓ ਵੱਧ ਘੇਰੇ ਦਾ ਬਣਾਉਣਾਗਾ, ਪੂਰਾ ਹੈਵੀ ਲੁੱਕ ਦੇ ਵਿੱਚ ਬਣਾਉਣਾ, ਤਾਂ ਤੁਸੀਂ ਲੈਂਥ ਤੁਹਾਡੀ ਕਵਰ ਹੋ ਰਹੀ ਆ ਤਾਂ ਤੁਸੀਂ ਆਡੇ ਵਿੱਚ ਲਗਾ ਸਕਦੇ ਹੋ। ਇਹਦੇ ਵਿੱਚ ਕੋਈ ਸ਼ੇਡ ਵਗੈਰਾ ਕੁਝ ਨਹੀਂ ਪੈਂਦਾ ਉਪਾੜਾ ਸਿਲਕ ਦੇ ਵਿੱਚ। ਤੇ ਜੇ ਤੁਸੀਂ ਘੇਰਾ ਨਾਰਮਲ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਸਿੱਧੇ ਵਿੱਚ ਬਣਾ ਸਕਦੇ ਹੋ। 2.5 ਮੀਟਰ ਦੇ ਵਿੱਚ ਆਰਾਮ ਨਾਲ ਤੁਹਾਡਾ ਗਰਾਰਾ ਸੂਟ ਬਣ ਕੇ ਰੈਡੀ ਹੋ ਜਾਊਗਾ, ਮੰਨ ਲਓ ਕੱਲਾ ਗਰਾਰਾ। ਹੁਣ ਆਪਾਂ ਇਹਨੂੰ ਦੇਖੋ ਨੀਚੇ ਸਾਈਡ ਤੋਂ ਫਿਨਿਸ਼ਿੰਗ ਦੇ ਕੇ ਇਹਨੂੰ ਆਪਾਂ ਇਹਦੀ ਕਟਿੰਗ ਕਰ ਦਾਂਗੇ, ਸੈਂਟਰ ਦੇ ਵਿੱਚੋਂ ਇਹਨੂੰ ਆਪਾਂ ਕੱਟ ਕਰ ਦਾਂਗੇ, ਤਾਂ ਆਪਣਾ ਘੇਰਾ 62-63 ਇੰਚ ਰੈਡੀ ਰਹਿ ਜਾਊਗਾ। ਤਾਂ ਆਪਾਂ ਇਸ ਤਰ੍ਹਾਂ ਬਿਲਕੁਲ ਸੈਂਟਰ ਦੇ ਵਿੱਚੋਂ ਲੈ ਲਿਆ ਇਹਨੂੰ, ਤਾਂ ਸੈਂਟਰ ਦੇ ਵਿੱਚੋਂ ਇਹਨੂੰ ਕੱਟ ਕਰ ਦਾਂਗੇ। ਉੱਪਰ ਵਾਲੇ ਪਾਰਟ ਤੇ ਆਪਾਂ ਇਹਦੇ ਬਲ ਪਾ ਦੇਣੇ ਆ। ਕੰਨੀ ਵਾਲਾ ਹਮੇਸ਼ਾ ਵਾਸਤੇ ਨੀਚੇ ਫੋਲਡਿੰਗ ਦੇ ਵਿੱਚ ਰੱਖਣਾ ਹੋਊਗਾ ਤੁਸੀਂ ਨੇ, ਕਿਉਂਕਿ ਕੰਨੀ ਵਗੈਰਾ ਕਈ ਵਾਰੀ ਬੁਰ ਵਾਲੀ ਹੁੰਦੀ ਹੈ ਜਾਂ ਧਾਗਾ ਇਸ ਤਰ੍ਹਾਂ ਦਾ ਲੱਗਿਆ ਹੁੰਦਾ ਆਪਣੇ ਚੁੱਭਦਾ ਰਹਿੰਦਾ ਗਾ, ਤਾਂ ਤੁਸੀਂ ਉਸ ਤਰੀਕੇ ਨਾਲ ਕਟਿੰਗ ਵੀ ਕਰ ਸਕਦੇ ਹੋਗੇ, ਨਹੀਂ ਸਾਈਡ ਤੋਂ ਨੀਚੇ ਵਾਲੀ ਤੋਂ ਫੋਲਡਿੰਗ ਵੀ ਕਰ ਸਕਦੇ ਹੋ। ਆਹ ਦੇਖੋ, ਇਹਨੂੰ ਆਪਾਂ ਪ੍ਰੋਪਰ ਰੈਡੀ ਕਰਕੇ ਤੁਹਾਨੂੰ ਉਹਦੀ ਪਿਕ ਵੀ ਦਿਖਾਵਾਂਗੇ। ਹੋ ਸਕੇ ਆਪਾਂ ਤੁਹਾਨੂੰ ਸਟਿਚਿੰਗ ਦੀ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਸਟਿਚ ਕਰਕੇ ਵੀ ਨਾਲ ਦੀ ਨਾਲ ਦਿਖਾਇਆ ਜਾਵੇ ਵੀ ਇਸ ਤਰੀਕੇ ਨਾਲ ਇਹ ਰੈਡੀ ਹੋ ਗਿਆ। ਇਹ ਸੀ ਆਪਣੀ ਗਰਾਰੇ ਦੀ ਕਟਿੰਗ। ਜੇ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਸਾਡੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।